ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Sandhu gurbani channel. ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੁਣ ਵੱਜ ਗਏ ਨੇ ਸਵੇਰ ਦੇ 10। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਣਾ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਕਿ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਹੈ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ, ਮੈਂ ਅੰਮ੍ਰਿਤ ਵੇਲੇ ਬਿਨਾਂ ਇਸ਼ਨਾਨ ਕੀਤੇ 11 ਵਾਰ ਇਸ ਸ਼ਬਦ ਦਾ ਜਾਪ ਕਰਦੀ ਹਾਂ। ਜਿਸ ਦਿਨ ਦਾ ਇਹ ਜਾਪ ਕਰਨ ਲੱਗੇ ਹਾਂ ਗੁਰਬਾਣੀ ਜਪਣ ਦੇ ਨਾਲ ਨਾਲ, ਉਸ ਦਿਨ ਦਾ ਗੁਰੂ ਸਾਹਿਬ ਜੀ ਦੀ ਬੜੀ ਕਿਰਪਾ ਹੋ ਰਹੀ ਹੈ। ਸਾਡੇ ਇੱਕ ਸਮਝ ਲਓ ਕਿ ਦਿਨ ਹੀ ਬਦਲਣੇ ਸ਼ੁਰੂ ਹੋ ਗਏ। ਕਿਹੜਾ ਸ਼ਬਦ ਹੈ ਜਿਹੜਾ ਮੈਂ ਰੋਜ਼ ਜਪਦੀ ਹਾਂ, ਉਹ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਨਾ ਕਰਦੇ ਹੋਏ ਆਪਾਂ ਵੀਡੀਓ ਨੂੰ ਸ਼ੁਰੂ ਕਰੀਏ। ਕਿਹੜਾ ਸ਼ਬਦ ਹੈ, ਕਿਹੜਾ ਜਾਪ ਕਰਨਾ, ਉਹ ਸ਼ੇਅਰ ਕਰਨ ਤੋਂ ਪਹਿਲਾਂ ਨਾ ਮੈਂ ਹੋਰ ਦੋ ਛੋਟੀਆਂ-ਛੋਟੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਜ਼ਰੂਰ ਕਰਾਂਗੀ, ਕਿਉਂਕਿ ਬਾਣੀ ਨਾਲ ਜੁੜਨ ਤੋਂ ਪਹਿਲਾਂ, ਕਿਸੇ ਵੀ ਸ਼ਬਦ ਜਾਪ ਕਰਨ ਤੋਂ ਪਹਿਲਾਂ ਇਹਨਾਂ ਛੋਟੀਆਂ-ਛੋਟੀਆਂ ਗੱਲਾਂ ਦਾ ਪਤਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਕਈ ਵਾਰ ਲੋਕਾਂ ਦਾ ਕਹਿਣਾ ਹੁੰਦਾ ਹੈ ਕਿ ਬਾਣੀ ਜਪਣ ਦੇ ਨਾਲ ਦੁੱਖ ਖਤਮ ਹੁੰਦੇ ਹਨ। ਕਈ ਲੋਕਾਂ ਦਾ ਇਹ ਵੀ ਸੋਚਣਾ ਹੁੰਦਾ ਹੈ ਕਿ ਬਾਣੀ ਜਪਣ ਨਾਲ ਜਿਹੜੇ ਦੁੱਖ ਆ ਉਹ ਹੋਰ ਵੱਧ ਜਾਂਦੇ ਹਨ। ਹਾਲਾਂਕਿ ਇਹ ਸੱਚ ਨਹੀਂ। ਤੇ ਇਸ ਦੇ ਚੱਕਰ ਵਿੱਚ ਨਾ ਆਪਾਂ ਕੀ ਕਰਦੇ ਹਾਂ, ਟੂਣੇ ਟੋਟਕਿਆਂ ਜਾਂ ਬਾਬਿਆਂ ਕੋਲ ਜਾਣਾ ਸ਼ੁਰੂ ਕਰ ਦਿੰਦੇ ਹਾਂ। ਆਪਾਂ ਗੁਰੂ ਤੋਂ ਬੇਮੁਖ ਹੋ ਜਾਂਦੇ ਹਾਂ। ਜਾਂ ਕਈ ਵਾਰ ਜਦੋਂ ਆਪਾਂ ਗੁਰੂ ਘਰ ਜਾਂਦੇ ਹਾਂ ਤਾਂ ਆਪਾਂ ਕੀ ਕਰਦੇ ਹਾਂ, ਇੱਕ ਪਾਸੇ ਉਹ ਬਾਬਿਆਂ ਨਾਲ ਵੀ ਜੁੜੇ ਹੋਏ ਹੁੰਦੇ ਹਨ, ਦੂਜੇ ਪਾਸੇ ਆਪਾਂ ਗੁਰੂ ਘਰ ਵੀ ਜਾ ਰਹੇ ਹਾਂ, ਪਾਠ ਵੀ ਕਰ ਰਹੇ ਹਾਂ। ਇੱਕ ਪਾਸੇ ਆਪਾਂ ਬਾਬਿਆਂ ਨੂੰ ਪੂਜ ਰਹੇ ਹਾਂ, ਤਾਂ ਉਹ ਵੀ ਗੁਰੂ ਤੋਂ ਬੇਮੁਖ ਹੋਣਾ ਹੀ ਹੈ। ਗੁਰੂ ਸਾਹਿਬ ਜੀ ਨੇ ਕਹੇ ਹੋਏ ਬਚਨਾਂ ਦੇ ਉਲਟ ਚੱਲਣਾ ਹੈ ਨਾ। ਕੋਈ ਵਾਰ ਜਦੋਂ ਆਪਾਂ ਕਿਸੇ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਨਹੀਂ, ਗੁਰੂ ਨੂੰ ਹੀ ਮੰਨੋ, ਸਿਰਫ ਸਿਰ ਜਿਹੜਾ ਗੁਰੂ ਅੱਗੇ ਹੀ ਝੁਕਾਓ, ਹੋਰ ਜਿਹੜੇ ਬਾਬੇ ਆ ਉਹਨਾਂ ਨੂੰ ਨਾ ਮੰਨੋ। ਤਾਂ ਫਿਰ ਕਈ ਲੋਕਾਂ ਦਾ ਕਹਿਣਾ ਹੁੰਦਾ ਹੈ ਵੀ ਗੁਰੂ ਸਾਹਿਬ ਜਿਹੜੇ ਅਸੀਂ ਉਹਨਾਂ ਨੂੰ ਗੁਰੂ ਮੰਨਦੇ ਹਾਂ ਨਾ, ਕਈ ਲੋਕ ਵੀ ਕਹਿ ਦਿੰਦੇ ਹਨ ਕਿ ਉਹ ਨਾਰਾਜ਼ ਹੋ ਜਾਣਗੇ, ਸਾਡੇ ਹੋਰ ਮੁਸ਼ਕਲ ਦਿਨ ਆ ਜਾਣਗੇ, ਸਾਡੇ 'ਤੇ ਕਸ਼ਟ ਵੱਧ ਜਾਣਗੇ। ਕੁਝ ਇੱਦਾਂ ਦੀ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰਦੀ ਹਾਂ।
ਇਤਿਹਾਸ ਦੇ ਵਿੱਚੋਂ ਕੁਝ ਲੋਕ ਹਰ ਰੋਜ਼ ਮਤਲਬ ਕਿ ਗੁਰੂ ਸਾਹਿਬ ਦੇ ਦਰਸ਼ਨ ਕਰਨ ਲਈ ਜਾਂਦੇ ਹਨ, ਗੁਰੂ ਸਾਹਿਬ ਦੇ ਕਥਾ ਵਿਚਾਰ ਸੁਣਨੇ ਸ਼ੁਰੂ ਕਰ ਦਿੰਦੇ ਹਨ। ਉਹਨਾਂ ਨੂੰ ਸਮਝ ਆਉਣਾ ਸ਼ੁਰੂ ਹੋਇਆ ਹੀ gurbani ਦੇ ਵਿੱਚ ਗੁਰੂ ਸਾਹਿਬ ਜੀ ਨੇ ਸਾਨੂੰ ਕੀ ਸਮਝਾਇਆ। ਉਹਨਾਂ ਵਿੱਚ ਕੁਝ ਲੋਕਾਂ ਨੇ ਸੋਚਿਆ ਵੀ ਅੱਜ ਤੋਂ ਬਾਅਦ ਨਾ ਅਸੀਂ ਹੋਰ ਕਿਸੇ ਨੂੰ ਨਹੀਂ ਮੰਨਾਂਗੇ ਸਿਵਾਏ ਗੁਰੂ ਤੋਂ। ਪਰ ਮਨ ਵਿੱਚ ਇੱਕ ਸ਼ੰਕਾ ਹੁੰਦੀ ਹੈ ਕਿ ਡਰ ਸੀ, ਦੁਬਿਧਾ ਸੀ। ਇਹ ਗੱਲ ਮੈਂ ਤਾਂ ਸਾਂਝੀ ਕਰ ਰਹੀ ਹਾਂ ਕਿ ਇੱਕ ਦੋ ਵਾਰੀ ਮੈਨੂੰ ਇੱਦਾਂ ਦਾ ਕਮੈਂਟ ਆਇਆ ਕਿ ਫਿਰ ਅਸੀਂ ਕੀ ਕਰ ਸਕਦੇ ਹਾਂ, ਉਹਨਾਂ ਵਿੱਚ ਵੀ ਤੁਸੀਂ ਵੀਡੀਓ ਬਣਾਓ, ਹੈ ਨਾ। ਉਹ ਦੇਖੋ ਉਦੋਂ ਨਾ ਫਿਰ ਉਹ ਜਾਣ ਤਾਂ ਲੱਗ ਗਏ ਗੁਰੂ ਸਾਹਿਬ ਦੇ ਦਰਸ਼ਨ ਲਈ। ਉਹਨਾਂ ਨੇ ਸੋਚ ਵੀ ਲਿਆ ਹੋਰ ਵੀ ਬਾਬਿਆਂ ਦੇ ਦਰਸ਼ਨ ਕੋਲ ਨਹੀਂ ਜਾਵਾਂਗੇ, ਅਸੀਂ ਗੁਰੂ ਜੀ ਨੂੰ ਹੀ ਮੰਨਾਂਗੇ। ਪਰ ਮਨ ਵਿੱਚ ਇਹ ਡਰ ਸੀ ਵੀ ਕਿਤੇ ਨਾਰਾਜ਼ ਨਾ ਹੋ ਜਾਣ, ਸਾਡੇ ਕੰਮ ਨਾ ਵਿਗੜਨੇ ਸ਼ੁਰੂ ਹੋ ਜਾਣ। ਇਹ ਗੱਲ ਦੇ ਚੱਲਦੇ ਹੋਏ ਨਾ ਉਸ ਟਾਈਮ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸਰੀਰਕ ਜਾਮੇ ਦੇ ਵਿੱਚ ਹਾਜ਼ਰ ਨਜ਼ਰ ਸਨ। ਤਾਂ ਉਹ ਕੁਝ ਲੋਕ ਜਿਹੜੇ ਸੀ ਉਹ ਗੁਰੂ ਸਾਹਿਬ ਦੇ ਕੋਲ ਗਏ। ਉਹਨਾਂ ਨੇ ਮਹਾਰਾਜ ਦੇ ਚਰਨਾਂ ਵਿੱਚ ਬੇਨਤੀ ਕੀਤੀ, ਅਰਦਾਸ ਕੀਤੀ, ਗੁਰੂ ਸਾਹਿਬ ਜੀ, ਅਸੀਂ ਤੁਹਾਡੇ ਤੋਂ ਕੁਝ ਸਵਾਲ ਕਰਨਾ ਚਾਹੁੰਦੇ ਹਾਂ। ਅਸੀਂ ਇੱਥੇ ਮਹਾਰਾਜ ਜੀ ਦੇ ਆਉਣ ਤਾਂ ਲੱਗ ਗਏ ਗੁਰੂ ਸਾਹਿਬ ਦੇ ਦਰਸ਼ਨਾਂ ਲਈ, ਦਰਬਾਰ ਸਾਹਿਬ ਗੁਰੂ ਰਾਮਦਾਸ ਮਹਾਰਾਜ ਦਰਸ਼ਨਾਂ ਵਾਸਤੇ, ਪਰ ਜਿੰਨਿਆਂ ਨੂੰ ਅਸੀਂ ਮੰਨਦੇ ਹਾਂ, ਜਿਹੜੇ ਬਾਬਿਆਂ ਨੂੰ ਅਸੀਂ ਮੰਨਦੇ ਸੀ, ਤੇ ਕਿਤੇ ਉਹ ਨਾਰਾਜ਼ ਨਾ ਹੋ ਜਾਣ, ਸਾਨੂੰ ਇਹ ਮਨ ਵਿੱਚ ਸ਼ੰਕਾ ਹੈ, ਤੁਸੀਂ ਸਾਨੂੰ ਸਹੀ ਰਾਹ ਦਿਖਾਓ, ਸਾਨੂੰ ਕੀ ਕਰਨਾ ਚਾਹੀਦਾ ਹੈ। ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਫਿਰ ਬਚਨ ਕੀਤੇ, ਇਤਿਹਾਸਿਕ ਬਚਨ ਨੇ। ਉਸ ਸਮੇਂ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਸਮਝਾਉਣ ਦੇ ਲਈ ਕਿਹਾ, ਮਹਾਰਾਜ ਜੀ ਕਹਿੰਦੇ ਹੈ ਚਾਹੇ ਕੋਈ ਵੀ ਦੇਵੀ ਦੇਵਤਾ, ਕੋਈ ਪੀਰ ਪੈਗੰਬਰ ਨਹੀਂ ਕਹਿੰਦੇ, ਸਾਰੇ ਸਵੇਰੇ ਅੰਮ੍ਰਿਤ ਵੇਲੇ 3 ਵਜੇ ਤੱਕ ਗੁਰੂ ਸਾਹਿਬ ਦੇ ਚਰਨਾਂ ਵਿੱਚ ਹਾਜ਼ਰੀ ਭਰਦੇ ਨੇ। ਕਹਿੰਦੇ ਜੋ ਜਿੰਨੇ ਵੀ ਇਸ ਦੁਨੀਆ 'ਤੇ ਪੀਰ ਪੈਗੰਬਰ ਦੇਵੀ ਦੇਵਤਾ, ਕਹਿੰਦੇ ਫਿਰ ਜੋ ਆਪ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਵਿੱਚ, ਇਹ ਇਤਿਹਾਸਿਕ ਹੈ, ਤੁਸੀਂ ਇਤਿਹਾਸ ਪੜ੍ਹੋਗੇ ਤਾਂ ਇਹ ਚੀਜ਼ ਹੈਗੀ ਆ, ਤਾਂ ਵੀ ਜੋ ਆਪ ਗੁਰੂ ਸਾਹਿਬ ਦੇ ਚਰਨਾਂ 'ਚੋਂ ਹਾਜ਼ਰੀ ਭਰਦੇ ਨੇ ਉਹ ਤੁਹਾਡੇ ਨਾਲ ਨਾਰਾਜ਼ ਕਿਵੇਂ ਹੋ ਜਾਣਗੇ? ਠੀਕ ਹੈ ਜੀ। ਤਾਂ ਫਿਰ ਮਤਲਬ ਕਿ ਇਸ ਤੋਂ ਸਾਨੂੰ ਇਹ ਸਮਝ ਆਉਂਦੀ ਹੈ ਕਿ ਜਦੋਂ ਆਪਾਂ ਗਲਤ ਰਸਤਿਆਂ 'ਤੇ ਤੁਰ ਪੈਂਦੇ ਹਾਂ, ਮੈਂ ਕਿਸੇ ਚੀਜ਼ ਬਾਰੇ ਨਹੀਂ ਬੋਲੂੰਗੀ, ਲੇਕਿਨ ਕਈ ਵਾਰ ਦੇਖੋ ਬਹੁਤ ਸਾਰੇ ਲੋਕ ਸੱਚੇ ਵੀ ਹੈਗੇ ਹਨ। ਆਪਾਂ ਇਹ ਨਹੀਂ ਕਹਾਂਗੇ ਕਿ ਬਹੁਤ ਬਹੁਤ ਇੱਕ ਮੈਨੂੰ ਹੁਣ ਉਹਨਾਂ ਦਾ ਨਾਮ ਨਹੀਂ ਪਤਾ, ਹਿੰਦੂ ਧਰਮ ਦੇ ਵਿੱਚ ਨੇ, ਉਹਨਾਂ ਨੂੰ ਵੀ ਬੜਾ ਲੋਕ ਮੰਨਦੇ ਹਨ, ਉਹ ਵੀ ਲੋਕਾਂ ਨੂੰ ਬੜਾ gurbani ਦੇ ਨਾਲ ਜੋੜਦੇ ਹਨ। ਉਹਨਾਂ ਦਾ ਦਿਲ ਜਦੋਂ ਉਹ ਕੋਈ ਗੱਲ ਸਮਝਾਉਂਦੇ ਹਨ ਨਾ ਤਾਂ ਬੜੇ ਪਿਆਰ ਨਾਲ ਸਮਝਾਉਂਦੇ ਹਨ, ਬੜੀਆਂ ਵਧੀਆ ਗੱਲਾਂ ਕਰਦੇ ਹਨ। ਕੁਝ ਉਹ ਇੱਦਾਂ ਦੀਆਂ ਰੂਹਾਂ ਵੀ ਧਰਤੀ 'ਤੇ ਹਨ, ਪਰ ਦੂਸਰੇ ਪਾਸੇ ਅੱਜ ਦਾ ਟਾਈਮ ਬਹੁਤ ਇਹੋ ਜਿਹਾ ਹੈ ਕਿ ਕਲਯੁੱਗ ਦਾ ਟਾਈਮ ਹੈ, ਅਸੀਂ ਯਕੀਨ ਵੀ ਨਹੀਂ ਕਰ ਪਾਉਂਦੇ ਛੇਤੀ ਕਿਸੇ 'ਤੇ, ਹੈ ਨਾ। ਕੁਝ ਲੋਕ ਮਤਲਬ ਕਿ ਇੱਦਾਂ ਦੇ ਵੀ ਹਨ ਕਿ ਜਿਨ੍ਹਾਂ ਵਿੱਚ ਨੇ ਬਸ ਇੱਕ ਠੱਗੀ ਲਈ ਬਣਾਏ ਹੋਏ ਹਨ। ਆਪਾਂ ਕਹਿ ਸਕਦੇ ਹਨ ਕਿ ਬੇਈਮਾਨੀ ਜਿਨ੍ਹਾਂ ਨੇ ਕਰਨੀ ਹੈ ਹੁੰਦੀ ਹੈ, ਬਸ ਮਤਲਬ ਕਿ ਝੂਠ ਦਾ ਉਹਨਾਂ ਨੇ ਇੱਕ ਫਰੇਬ ਦਾ ਜਿਹੜਾ ਬਾਣਾ ਪਾਇਆ ਹੈ ਹੁੰਦਾ ਹੈ। ਕੁਝ ਇੱਦਾਂ ਦੇ ਲੋਕ ਵੀ ਹਨ, ਪਰ ਸਿੱਖ ਧਰਮ, ਹਿੰਦੂ ਧਰਮ, ਮੁਸਲਮਾਨ ਧਰਮ ਵਿੱਚ, ਸਾਰੇ ਧਰਮਾਂ ਵਿੱਚ ਕੁਝ ਇਹੋ ਜਿਹੀਆਂ ਰੂਹਾਂ ਵੀ ਹਨ, ਵਾਕਿਆ ਹੀ ਪਰਮਾਤਮਾ ਦੇ ਨਾਲ ਜੁੜੀਆਂ ਹੋਈਆਂ ਹਨ, ਜੋ ਵਾਕਈ ਹੀ ਸਾਨੂੰ ਸਹੀ ਰਾਹ ਦਿਖਾਉਂਦੀਆਂ ਹਨ। ਦੇਖੋ, ਜਿਹੜਾ ਵੀ ਇੱਕ ਸੱਚਾ ਹੈ, ਮੈਂ ਇਹ ਸਮਝੂ ਕਿ ਜਿਹੜਾ ਸੱਚਾ ਸੰਤ ਮਹਾਂਪੁਰਸ਼ ਹੋਊਗਾ ਨਾ, ਉਹਦੀ ਨਿਸ਼ਾਨੀ ਕੀ ਹੁੰਦੀ ਹੈ ਕਿ ਉਹ ਕਦੇ ਕਿਸੇ ਧਰਮ ਬਾਰੇ ਮਾੜਾ ਨਹੀਂ ਬੋਲੂ। ਪਹਿਲੀ ਚੀਜ਼, ਚਾਹੇ ਉਹ ਹਿੰਦੂ ਧਰਮ ਹੋਵੇ, ਚਾਹੇ ਸਿੱਖ ਹੋਵੇ, ਚਾਹੇ ਮੁਸਲਿਮ ਹੋਵੇ, ਚਾਹੇ ਈਸਾਈ ਧਰਮ ਹੋਵੇ, ਕਿਸੇ ਵੀ ਧਰਮ 'ਚੋਂ ਹੋਵੇ, ਕਦੇ ਉਹ ਕਿਸੇ ਧਰਮ ਬਾਰੇ ਮਾੜਾ ਨਹੀਂ ਬੋਲੇਗਾ। ਉਹ ਸਾਰਿਆਂ ਨੂੰ ਇੱਕ ਨਜ਼ਰ ਨਾਲ ਦੇਖੂਗਾ। ਉਹ ਸਾਰਿਆਂ ਨੂੰ ਸਮਝਾਊਗਾ ਕਿ ਪਰਮਾਤਮਾ ਇੱਕ ਹੈ, ਨਾਮ ਉਹਦੇ ਅਲੱਗ-ਅਲੱਗ ਹਨ, ਇੱਕ ਪਰਮਾਤਮਾ ਇੱਕ ਹੀ ਹੈ। ਉਹ ਹਰ ਇੱਕ ਨੂੰ ਇਹ ਗੱਲ ਸਮਝਾਊਗਾ। ਤਾਂ ਇਹੀ ਨਿਸ਼ਾਨੀ ਹੈ ਇੱਕ ਸੱਚੀ ਰੂਹ ਦੀ, ਕਿਉਂਕਿ ਕਦੇ ਵੀ ਉਹ ਸਾਨੂੰ ਕਿਸੇ ਦੇ ਧਰਮ ਦੇ ਖਿਲਾਫ ਭੜਕਾਉਣਗੇ ਨਹੀਂ, ਕਦੇ ਉਹ ਸਾਨੂੰ ਕਿਸੇ ਦੇ ਚੀਜ਼ ਦੇ ਖਿਲਾਫ ਨਹੀਂ ਕਰਨਗੇ। ਉਹ ਸਾਨੂੰ ਸਾਰਿਆਂ ਨਾਲ ਪਿਆਰ ਕਰਨਾ ਸਿਖਾਉਂਦੇ ਹਨ, ਸਾਰੇ ਧਰਮਾਂ ਦਾ ਸਤਿਕਾਰ ਕਰਨਾ ਸਿਖਾਉਂਦੇ ਹਨ। ਇੱਦਾਂ ਦੀਆਂ ਰੂਹਾਂ ਅੱਜ ਦੇ ਟਾਈਮ ਦੇ ਵਿੱਚ ਹੈਗੀਆਂ ਨੇ। ਇਸ ਧਰਤੀ 'ਤੇ ਕੁਝ ਜ਼ਿਆਦਾਤਰ ਲੋਕ ਇਹੋ ਜਿਹੇ ਹਨ ਕਿ ਜਿਹੜੇ ਬਸ ਐਵੇਂ ਠੱਗ ਠੱਗੀ ਬਣਾਈ ਹੋਈ ਹੈ। ਸੋ ਪਰਮਾਤਮਾ ਦੇ ਬਚਨ ਨੇ ਵੀ ਜੇ ਤੁਸੀਂ ਗੁਰੂ ਰਾਮਦਾਸ ਮਹਾਰਾਜ ਨੂੰ ਧਿਆਉਂਦੇ ਹੋ ਨਾ ਪੂਰੇ ਮਨ ਨਾਲ, ਤੁਹਾਨੂੰ ਡਰਨ ਦੀ ਕੋਈ ਲੋੜ ਨਹੀਂ ਹੈਗੀ। ਗੁਰੂ ਸਾਹਿਬ ਜੀ ਸਾਡੇ ਸਾਰੇ ਕਾਰਜ ਜਿਹੜੇ ਆ ਫਿਰ ਵੀ ਸਵਾਰਦੇ ਨੇ। ਦੇਖੋ, ਕਈ ਵਾਰੀ ਕੀ ਹੁੰਦਾ ਹੈ, ਜਦੋਂ ਅਸੀਂ ਗੁਰਬਾਣੀ ਜਪਦੇ ਹਾਂ, ਕਈ ਲੋਕਾਂ ਦੀ ਜਿਹੜੀ ਸੋਚ ਵੀ ਬਾਣੀ ਜਪਣ ਨਾਲ ਦੁੱਖ ਨਹੀਂ ਕੱਟੇ ਜਾਂਦੇ, ਦੁੱਖ ਵੱਧ ਜਾਂਦੇ ਹਨ, ਤਾਂ ਕਮੀ ਜਿਹੜੀ ਹੁੰਦੀ ਹੈ ਸਾਡੀ ਭਗਤੀ ਵਿੱਚ ਹੁੰਦੀ ਹੈ। ਜਿਹੜੇ ਹੁਣ ਮੰਨ ਲਓ ਇੱਕ ਡਾਕਟਰ ਕੋਲ ਆਪਾਂ ਜਾਂਦੇ ਹਾਂ, ਦਵਾਈ ਲੈਂਦੇ ਹਾਂ ਕਿਸੇ ਬਿਮਾਰੀ ਦੇ ਬਾਰੇ, ਠੀਕ ਹੈ, ਕਈ ਵਾਰ ਨਾ ਉਹ ਬਿਮਾਰੀ ਠੀਕ ਨਹੀਂ ਹੁੰਦੀ ਤਾਂ ਡਾਕਟਰ ਦਵਾਈ ਵੀ ਚੇਂਜ ਕਰ ਦਿੰਦੇ ਹਨ, ਸਾਡਾ ਪਰਹੇਜ਼ ਵੀ ਕਰਾਉਂਦੇ ਹਨ, ਸਾਡੀ ਮੈਡੀਸਨ ਜਿਹੜੀ ਉਹ ਚੇਂਜ ਕਰ ਦਿੰਦੇ ਹਨ, ਉਹ ਸਾਡੇ ਟਰੀਟਮੈਂਟ ਚੇਂਜ ਕਰਕੇ ਦੇਖਦੇ ਨੇ, ਇਹਦੇ ਨਾਲ ਕੋਈ ਫਰਕ ਪੈਂਦਾ ਹੈ, ਨਹੀਂ ਪੈਂਦਾ ਤਾਂ ਇਹਦੇ ਨਾਲ ਇਹ ਠੀਕ ਹੋ ਸਕਦਾ ਹੈ। ਡਾਕਟਰ ਨੂੰ ਸਾਰਾ ਕੁਝ ਪਤਾ ਹੈ। ਠੀਕ ਉਸੇ ਤਰ੍ਹਾਂ ਹੀ ਜੇ ਮੰਨ ਲਓ gurbani ਜਪਣ ਨਾਲ ਸਾਡੇ ਕਾਰਜ ਨਹੀਂ ਹੋ ਰਹੇ, ਤਾਂ ਸਮਝ ਲਓ ਕਮੀ ਕਿਤੇ ਨਾ ਕਿਤੇ ਸਾਡੇ ਵਿੱਚ ਹੀ ਹੈ। ਫਿਰ ਸਾਨੂੰ ਜਿਹੜੀ ਜੁਗਤੀ ਆ ਉਹ ਬਦਲ ਲੈਣੀ ਚਾਹੀਦੀ ਹੈ ਕਿਸੇ ਵਧੀਆ ਜੁਗਤੀ ਦੇ ਨਾਲ। ਫਿਰ ਸਾਨੂੰ ਕਿਸੇ ਸੰਤ ਮਹਾਂਪੁਰਸ਼ਾਂ ਦੇ ਸਤਿ ਸੰਗਤ ਕਰ ਲੈਣੀ ਚਾਹੀਦੀ ਹੈ, ਉਹਨਾਂ ਦੀ ਦੱਸੀ ਹੋਈ ਵਿਧੀ ਦੇ ਨਾਲ ਸਾਨੂੰ ਪਾਠ ਕਰਨਾ ਚਾਹੀਦਾ ਹੈ। ਠੀਕ ਹੈ। ਦੇਖੋ, ਇੱਕ ਸਭ ਤੋਂ ਵੱਡੀ ਗਲਤੀ ਸਾਡੀ ਕਿਹੜੀ ਹੈ? ਅਸੀਂ ਹਰ ਟਾਈਮ ਉਲਾਂਭੇ ਦਿੰਦੇ ਹਾਂ। ਗੁਰਬਾਣੀ ਤਾਂ ਆਪਾਂ ਜਪਦੇ ਰਹਿੰਦੇ ਹਾਂ, ਲੇਕਿਨ ਉਲਾਂਭੇ ਬਹੁਤ ਜ਼ਿਆਦਾ ਦਿੰਦੇ ਹਾਂ। ਜਿਹੜਾ ਸ਼ਬਦ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ, mool mantar ਸਾਹਿਬ ਦਾ ਪਾਠ ਹੈ। 11 ਵਾਰ ਜਿਹੜਾ ਪਾਠ ਸਵੇਰੇ ਕਰਕੇ ਤੇ ਤੁਸੀਂ ਕਰਨਾ ਹੈ। ਸ਼ੁਕਰਾਨਾ ਕਰਿਆ ਕਰੋ ਗੁਰੂ ਸਾਹਿਬ ਜੀ ਦਾ, ਮਹਾਰਾਜ ਜੀ ਤੁਹਾਡੀ ਜਿਹੜੀ ਰਾਤ ਆ ਸੁੱਖਾਂ ਭਰੀ ਬਤੀਤ ਕੀਤੀ, ਮਿਹਰ ਕਰਿਓ ਪਰਮਾਤਮਾ, ਸਰਬੱਤ ਦਾ ਭਲਾ ਬਖਸ਼ਿਓ। ਸਭ ਦੇ ਘਰੇ ਜਿਹੜਾ ਹੈਗਾ ਵੈਰੀ ਤੋਂ ਵੈਰੀ, ਦੁਸ਼ਮਣ ਤੇ ਦੁਸ਼ਮਣ ਦੇ ਘਰ ਵਿੱਚ ਜਿਹੜਾ ਸੁੱਖਾਂ ਦਾ ਦਿਨ ਚੜ੍ਹਾਇਓ, ਸਭ ਦੀ ਭਲਾਈ ਮੰਗਿਆ ਕਰੋ। ਅੰਮ੍ਰਿਤ ਵੇਲੇ ਉੱਠਣ ਸਾਰ, ਥੱਲੇ ਪੈਰ ਲਾਉਣ ਤੋਂ ਪਹਿਲਾਂ, ਇਸ਼ਨਾਨ ਕਰਨ ਤੋਂ ਪਹਿਲਾਂ, ਉੱਠਣ ਸਾਰ ਜਦੋਂ ਅੱਖ ਖੁੱਲ੍ਹਦੀ ਹੈ, 11 ਵਾਰ mool mantar ਸਾਹਿਬ ਦਾ ਪਾਠ ਕਰਕੇ ਮਹਾਰਾਜ ਦਾ ਸ਼ੁਕਰਾਨਾ ਕਰਨਾ, ਰਾਤ ਵਾਸਤੇ ਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨਾ, ਜਿਹੜੇ ਅੱਜ ਸਾਨੂੰ ਸਵਾਸ ਬਖਸ਼ੇ ਨੇ। ਗੁਰੂ ਸਾਹਿਬ ਕਿਰਪਾ ਕਰਿਓ ਸੱਚੇ ਪਾਤਸ਼ਾਹ ਕਿ ਸਾਰੇ ਦਿਨ ਦੇ ਚੰਗੇ ਕਾਰਜ ਹੀ ਕਰਵਾਇਓ, ਕੋਈ ਵੀ ਮਾੜਾ ਕਾਰਜ ਨਾ ਕਰਵਾਇਓ। ਆਪ ਅੰਗ ਸੰਗ ਸਹਾਈ ਹੋ ਕੇ ਹਮੇਸ਼ਾ ਸਾਰੇ ਕਾਰਜ ਕਰਵਾਉਣਾ, ਸ਼ੁਕਰਾਨਾ ਕਰਨਾ ਗੁਰੂ ਸਾਹਿਬ ਦਾ। waheguru ji, ਆਪ ਦੀ ਮਿਹਰ ਹੋਈ ਹੈ, ਮੈਂ ਅੰਮ੍ਰਿਤ ਵੇਲੇ ਉੱਠਿਆ, ਆਪ ਜੀ ਨੇ ਮੈਨੂੰ ਉਠਾਇਆ, ਆਪ ਜੀ ਨੇ ਮੇਰੇ ਤੋਂ ਸੇਵਾ ਲੈ ਰਹੇ ਹੋ ਗੁਰਬਾਣੀ ਜਪਣ ਦੀ। ਆਪ ਜੀ ਜਿਹੜੀ ਮਿਹਰ ਕਰਨੇ ਹੋ, ਇਹ ਮਿਹਰ ਮੇਰੇ 'ਤੇ ਇੱਦਾਂ ਹੀ ਬਣਾਈ ਰੱਖਣਾ। ਜਦ ਆਪਾਂ ਇਸ ਤਰੀਕੇ ਨਾਲ ਸ਼ੁਕਰਾਨਾ ਕਰਦੇ ਹਾਂ ਤਾਂ ਉਦੋਂ ਆਪਣੇ ਇਸ ਤਰੀਕੇ ਨੂੰ ਗੁਰੂ ਸਾਹਿਬ ਅੱਗੇ ਅਰਦਾਸ ਕੀਤੀ ਸਫਲ ਹੁੰਦੀ ਹੈ। waheguru ji, ਜਿਹੜਾ ਅੰਮ੍ਰਿਤ ਵੇਲੇ ਤੁਸੀਂ ਆਪ ਸੇਵਾ ਲੈ ਰਹੇ ਹੋ ਤਾਂ ਤੁਸੀਂ ਆਪ ਦੇਖਿਓ ਕਿ ਮਤਲਬ ਪਤਾ ਕੀ ਹੁੰਦਾ, ਬਾਣੀ ਜਪ ਵੀ ਰਹੇ ਹਾਂ, ਲੇਕਿਨ ਕਈ ਵਾਰ ਅਰਦਾਸ ਦੇ ਵਿੱਚ ਆਪਾਂ ਜ਼ਿਆਦਾਤਰ ਜਿਵੇਂ ਹੁਣ ਕਈ ਵਾਰ ਆਪਾਂ ਕਹਿ ਦਿੰਦੇ ਹਾਂ ਕਿ ਮੈਂ ਪਾਠ ਕਰਦਾ ਹਾਂ, ਇੰਨੇ ਵਜੇ ਉੱਠਦਾ ਹਾਂ, ਮੈਂ ਤਾਂ ਜਾਂਦੀ ਹਾਂ ਚਾਹੇ ਗੁਰਦੁਆਰੇ, ਆਪੇ ਮਨ ਵਿੱਚ ਸੋਚ ਨਹੀਂ ਹੁੰਦੀ। ਕਈ ਵਾਰ ਆਪਾਂ ਤੋਂ ਗਲਤੀ ਹੋ ਜਾਂਦੀ ਹੈ ਕਿ ਚਾਹੇ ਆਪਣੀ ਉੱਦਾਂ ਦੀ ਇੰਟੈਂਸ਼ਨ ਨਾ ਹੀ ਹੋਵੇ, ਫਿਰ ਵੀ ਕਿਤੇ ਨਾ ਕਿਤੇ ਜਾਣੇ ਅਣਜਾਣੇ ਵਿੱਚ ਆਪਾਂ ਉਹ ਗਲਤੀ ਕਰ ਬੈਠਦੇ ਹਾਂ। ਲੇਕਿਨ ਜਦੋਂ ਆਪਾਂ ਨਿਮਰਤਾ ਦੇ ਵਿੱਚ ਭਿੱਜ ਕੇ ਅਰਦਾਸ ਕਰਦੇ ਹਾਂ, waheguru ji ਤੁਸੀਂ ਕਿਰਪਾ ਕਰੋ, waheguru ji ਤੁਸੀਂ ਸੇਵਾ ਲਓ, ਤੁਸੀਂ ਮੇਰੇ ਨਿਮਾਣੇ ਤੋਂ ਇੰਨੀ ਮਿਹਰ ਕਰੀ, ਮੈਨੂੰ ਅੰਮ੍ਰਿਤ ਵੇਲੇ ਉਠਾਇਆ, ਤਾਂ ਫਿਰ ਗੁਰੂ ਦੇਖੋ ਸਭ ਉਹਦੀ ਰਜ਼ਾ ਦੇ ਵਿੱਚ ਹੀ ਹੁੰਦਾ ਹੈ। ਸੱਚਾਈ ਆ, ਜੋ ਸੇਵਾ ਲੈਣੀ ਆ ਗੁਰੂ ਸਾਹਿਬ ਨਹੀਂ ਲੈਣੀ ਗੁਰਬਾਣੀ ਦੀ ਪਾਠ ਕਰਨ ਵੇਲੇ ਉੱਠਣ ਦੀ, ਪਰ ਜਦੋਂ ਆਪਾਂ ਨਿਮਾਣੇ ਹੋ ਕੇ ਅਰਦਾਸ ਕਰਦੇ ਹਾਂ ਫਿਰ ਗੁਰੂ ਸਾਹਿਬ ਹੋਰ ਜ਼ਿਆਦਾ ਖੁਸ਼ ਹੁੰਦੇ ਹਨ, ਫਿਰ ਉਹ ਸਾਡੇ ਤੋਂ ਹੋਰ ਮਿਹਰ ਕਰਦੇ ਹਨ। ਪਰਮਾਤਮਾ ਦੇਖਦੇ ਨੇ ਮਹਾਰਾਜ ਜੀ ਕਿ ਹਰ ਟਾਈਮ ਉਲਾਂਭੇ ਨਹੀਂ ਦਿੰਦਾ, ਇਹਨੂੰ ਜੋ ਮਿਲਿਆ ਹੈ ਉਹਦੇ ਵਿੱਚ ਖੁਸ਼ ਹੈ, ਸ਼ੁਕਰਾਨੇ ਕਰਦਾ ਹੈ। ਫਿਰ ਦਾਤਾ ਹੋਰ ਜ਼ਿਆਦਾ ਸਾਨੂੰ ਝੋਲੀਆਂ ਸਾਡੀਆਂ ਭਰਦੇ ਹਨ। ਕਿਉਂਕਿ ਇਹ ਕਈ ਵਾਰ ਕੁਛ ਇੱਦਾਂ ਦੀ ਮੈਂ ਕਹਾਣੀ ਵੀ ਸ਼ੇਅਰ ਕੀਤੀ ਸੀ ਕਿ ਕਿਸੇ ਨੇ ਮਹਾਰਾਜ ਨੂੰ ਕਿਹਾ ਕਿ ਕਿਸੇ ਸੰਤ ਮਹਾਂਪੁਰਸ਼ ਨੂੰ ਕਿਹਾ, ਮਤਲਬ ਜੀ ਤੁਸੀਂ ਮੇਰੇ ਸੰਦੇਸ਼ ਲਾ ਦਿਓ ਰੱਬ ਨੂੰ, ਮੈਨੂੰ ਹੁਣ ਦੇਣਾ ਬੰਦ ਕਰ ਲੈਣ, ਮੈਨੂੰ ਬਹੁਤ ਕੁਝ ਦਿੱਤਾ ਹੈ, ਮੇਰੇ ਕੋਲ ਬਹੁਤ ਕੁਝ ਆ, ਤੋਟ ਨਹੀਂ ਹੈ, ਬਸ ਮੈਨੂੰ ਹੋਰ ਨਾ ਦੇਣ। ਹੁਣ ਮਹਾਰਾਜ ਨੇ ਉਹ ਸੰਤ ਮਹਾਂਪੁਰਸ਼ ਦੇ ਦੁਆਰਾ ਸੰਦੇਸ਼ ਵਾਪਸ ਭੇਜਿਆ ਕਿ ਤੂੰ ਸ਼ੁਕਰਾਨਾ ਕਰਨਾ ਬੰਦ ਕਰ ਲੈ, ਮੈਂ ਦੇਣਾ ਬੰਦ ਕਰ ਦਊਂਗਾ, ਜਦ ਤੱਕ ਸ਼ੁਕਰਾਨਾ ਕਰਦੇ ਰਹੇਂਗਾ ਮੈਂ ਤੈਨੂੰ ਦਿੰਦਾ ਹੀ ਰਹੂੰਗਾ। ਸੋ ਸ਼ੁਕਰਾਨਾ ਵੱਧ ਤੋਂ ਵੱਧ ਕਰੋ।
ਪਾਣੀ ਪੀਂਦੇ ਹੋ ਤਾਂ ਸ਼ੁਕਰਾਨਾ, ਚਾਹ ਪੀਂਦੇ ਹੋ ਤਾਂ ਸ਼ੁਕਰਾਨਾ, ਦੁੱਧ ਪੀਂਦੇ ਹੋ ਤਾਂ ਸ਼ੁਕਰਾਨਾ, ਰੋਟੀ ਖਾਂਦੇ ਹੋ ਤਾਂ ਸ਼ੁਕਰਾਨਾ, ਰੁਪਏ ਮਿਲੇ ਤਾਂ ਸ਼ੁਕਰਾਨਾ, ਕਈ ਕੰਮ ਕਰਿਆ ਤਾਂ ਸ਼ੁਕਰਾਨਾ, ਸ਼ੁਕਰਾਨਾ, ਲੱਖ ਰੁਪਏ ਦਾ ਕੰਮ ਕਰਿਆ ਤਾਂ ਸ਼ੁਕਰਾਨਾ, ਸ਼ੁਕਰਾਨਾ, ਹਰ ਗੱਲ ਸ਼ੁਕਰਾਨਾ, ਨਵੇਂ ਕੱਪੜੇ ਪਾਏ ਤਾਂ ਸ਼ੁਕਰਾਨਾ। ਠੀਕ ਹੈ ਮਹਾਰਾਜ ਜੀ, ਤੁਸੀਂ ਮੈਨੂੰ ਕੱਪੜੇ ਦਿੱਤੇ ਗੁਰੂ ਸਾਹਿਬ ਜੀ। ਇਹ ਹਰ ਟਾਈਮ ਇਹ ਅਰਦਾਸ ਕਰੋ ਕਿ ਗੁਰੂ ਸਾਹਿਬ ਤੇਰਾ ਦਿੱਤਾ ਖਾਂਦੇ ਹਾਂ, ਤੇਰਾ ਦਿੱਤਾ ਪਹਿਨਦੇ ਹਾਂ, ਤੇਰਾ ਦਿੱਤਾ ਖਰਚਦੇ ਹਾਂ, ਤੇਰਾ ਦਿੱਤਾ ਹੰਢਾਉਂਦੇ ਹਾਂ। waheguru ਮਿਹਰ ਕਰ ਦਾਤਿਆ, ਤੇਰਾ ਬਹੁਤ ਬਹੁਤ ਸ਼ੁਕਰਾਨਾ। ਤੁਸੀਂ ਆਪ ਦੇਖਿਓ, ਇਹ ਰੂਟੀਨ ਬਣਾ ਲਓ ਰੋਜ਼ ਬਿਨਾਂ ਰੁਕੇ, ਬਿਨਾਂ ਥੱਕੇ, ਬਿਨਾਂ ਅੱਕੇ, ਬਿਨਾਂ ਨਾਗੇ ਤੁਸੀਂ ਹਰ ਰੋਜ਼ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿਓ। ਫਿਰ ਤੁਸੀਂ ਦੇਖਿਓ waheguru ji ਦੀ ਕੈਸੀ ਮਿਹਰ ਹੁੰਦੀ ਹੈ। ਤੁਸੀਂ ਆਪ ਹੀ ਇੱਕ ਦਿਨ ਚੀਜ਼ ਕਹੋਗੇ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਤਾਂ ਕਰਦੇ ਹਾਂ ਐਂਡ। ਉਮੀਦ ਕਰੋ ਕਿ ਵੀਡੀਓ ਬਹੁਤ ਵਧੀਆ ਲੱਗੀ ਹੋਣੀ। ਇੱਦਾਂ ਦੀਆਂ ਹੋਰ ਵਧੀਆ ਵਧੀਆ ਵੀਡੀਓਜ਼ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਅਗਲੀ ਵੀਡੀਓ ਦੇ ਵਿੱਚ ਮਿਲਦੇ ਹਾਂ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਭੁੱਲ ਚੁੱਕ ਮਾਫ ਕਰਨਾ। ਧੰਨਵਾਦ ਜੀ।